ਗਹਿਣਾ ਮਨੁੱਖੀ ਸ਼ਿੰਗਾਰ ਦਾ ਹਮੇਸ਼ਾ ਤੋਂ ਹੀ ਕੇਂਦਰ ਬਿੰਦੂ ਰਿਹਾ ਹੈ। ਪੰਜਾਬ ਵਿੱਚ ਹਰ ਧਰਮ, ਜਾਤ ਅਤੇ ਹਰ ਉਮਰ ਦੀਆਂ ਔਰਤਾਂ ਅਤੇ ਮਰਦ ਆਪਣੀ ਸਮਰੱਥਾ ਦੇ ਅਨੁਸਾਰ ਸੋਨੇ, ਚਾਂਦੀ ਅਤੇ ਪਿੱਤਲ ਦੇ ਗਹਿਣੇ ਪਹਿਨਦੇ ਰਹੇ ਹਨ। ਪੁਰਾਤਨ ਪੰਜਾਬ ਦੇ ਵਿੱਚ ਔਰਤਾਂ ਸਿਰ ਤੋਂ ਪੈਰਾਂ ਤੱਕ ਗਹਿਣੇ ਪਹਿਨਦੀਆਂ ਸਨ। ਕਿਹਾ ਜਾਂਦਾ ਹੈ ਕਿ ਪੁਰਾਤਨ ਪੰਜਾਬ ਵਿੱਚ ਔਰਤਾਂ ਸੌ ਤੋਂ ਵੀ ਵੱਧ ਗਹਿਣੇ ਪਹਿਨ ਕੇ ਆਪਣੇ ਹੁਸਨ ਨੂੰ ਸਿੰਗਾਰਦੀਆਂ ਸਨ। ਗਹਿਣਾ ਅਸਲ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਦੀ ਆਰਥਿਕ ਖੁਸ਼ਹਾਲੀ, ਪਿਆਰ ਮੁਹੱਬਤ ਅਤੇ ਸਹਿਜ ਤ੍ਰਿਪਤੀ ਆਦਿ ਦੇ ਪ੍ਰਗਟਾਅ ਦਾ ਪ੍ਰਤੀਕ ਹੈ। ਜਿਹੜੇ ਵੰਨ ਸੁਵੰਨੇ ਸੋਨੇ ਚਾਂਦੀ ਦੇ ਗਹਿਣੇ ਪੁਰਾਤਨ ਸਮੇਂ 'ਚ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੁੰਦੇ ਸਨ, ਉਹਨਾਂ ਦੀ ਥਾਂ ਹੁਣ ਬਨਾਵਟੀ ਗਹਿਣਿਆਂ ਨੇ ਲੈ ਲਈ ਹੈ। ਇਹ ਲੋਕ ਗਹਿਣੇ ਸਾਡੇ ਸੱਭਿਆਚਾਰ ਅਤੇ ਆਧੁਨਿਕ ਸਾਹਿਤ ਪਿੜ 'ਚੋਂ ਲਗਭਗ ਬਿਲਕੁਲ ਮਨਫੀ ਹੋ ਗਏ ਹਨ, ਤਾਂ ਕਹਿ ਲਈਏ ਕਿ ਵਿਸਰ ਚੁੱਕੇ ਹਨ। ਨਵੀਂ ਪੀੜ੍ਹੀ ਤਾਂ ਇਹਨਾਂ ਗਹਿਣਿਆਂ ਤੋਂ ਅਣਜਾਣ ਹੈ ਹੀ। ਪੁਰਾਣੇ ਪੰਜਾਬ 'ਚ ਇਸਤਰੀਆਂ ਵੱਲੋਂ ਪਹਿਨੇ ਜਾਂਦੇ ਗਹਿਣੇ ਵਿੱਚ ਬਹੁਤ ਸਾਰੇ ਗਹਿਣੇ ਸ਼ਾਮਲ ਸੀ। ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਅਨੇਕਾਂ ਹੀ ਗਹਿਣੇ ਜਿਹੜੇ ਹਨ, ਜਿਨ੍ਹਾਂ ਨੂੰ ਜਾਂ ਤਾਂ ਤੁਸੀਂ ਵਿਸਰ ਚੁੱਕੇ ਆ ਤੇ ਜਾਂ ਤੁਸੀਂ ਉਹਨਾਂ ਬਾਰੇ ਜਾਣਦੇ ਹੀ ਨਹੀਂ, ਉਹਨਾਂ ਗਹਿਣਿਆਂ ਤੋਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਇਹ ਜਾਣਕਾਰੀ ਦੇਵਾਂਗੇ। ਸੋ J S T plus channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਪੁਰਾਤਨ ਜਿਹੜਾ ਗਿਆਨ ਹੈ ਉਹ ਅਸੀਂ ਲਗਾਤਾਰ ਵੀਡੀਓ ਬਣਾ ਕੇ J S T plus channel ਦੇ ਉੱਤੇ ਪਾਉਂਦੇ ਹਾਂ ਤੇ ਆਪ ਦਾ ਬਹੁਤ ਸਾਰਾ ਪਿਆਰ ਵੀ ਮਿਲਦਾ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜਿਹੜੀ ਆ ਉਹ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ। ਸੋ ਆਓ ਗੱਲ ਕਰਦੇ ਹਾਂ ਜਿਹੜੇ ਗਹਿਣੇ ਪੁਰਾਤਨ ਸਮਿਆਂ ਦੇ ਵਿੱਚ ਪਹਿਨੇ ਜਾਂਦੇ ਸੀ। ਸਭ ਤੋਂ ਪਹਿਲਾਂ ਉਹਨਾਂ ਗਹਿਣਿਆਂ ਦੀ ਗੱਲ ਕਰਦੇ ਹਾਂ ਜਿਹੜੇ ਨੱਕ ਵਿੰਨ੍ਹ ਕੇ ਪਹਿਨੇ ਜਾਂਦੇ ਸਨ। ਤੀਲੀ। ਤੀਲੀ ਇੱਕ ਬਹੁਤ ਹੀ ਖੂਬਸੂਰਤ ਗਹਿਣਾ ਹੈ। ਮੁਟਿਆਰਾਂ ਨੱਕ ਵਿੱਚ ਤੀਲੀ ਬਹੁਤ ਹੀ ਚਾਅ ਦੇ ਨਾਲ ਪਹਿਨਦੀਆਂ ਸਨ। ਤੀਲੀ ਅਸਲ ਵਿੱਚ ਇੱਕ ਬਾਰੀਕ ਮੇਖਨੁਮਾ ਗਹਿਣਾ ਹੁੰਦਾ ਸੀ, ਜਿਸ ਉੱਪਰ ਇੱਕ ਛੋਟਾ ਜਿਹਾ ਨਗ ਲੱਗਾ ਹੁੰਦਾ ਸੀ।
ਲੌਂਗ, ਇਹ ਇੱਕ ਹੋਰ ਵੀ ਬਹੁਤ ਸੁੰਦਰ ਗਹਿਣਾ ਹੈ, ਜਿਸ ਦੇ ਗੁਆਚਣ 'ਤੇ ਡਰ ਨੂੰ ਲੈ ਕੇ ਵੀ ਲੋਕ ਗੀਤਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੇ ਗੀਤ ਆ ਉਹ ਕਲਮਬੰਦ ਵੀ ਕੀਤੇ ਗਏ ਹਨ। ਚੀਰੇ ਵਾਲਿਆ ਵੇਖਦਾ ਆਈਂ ਵੇ, ਮੇਰਾ ਲੌਂਗ ਗੁਆਚਾ। ਲੌਂਗ ਵਿਚਾਲੇ ਇੱਕ ਵੱਡਾ ਨਗ ਜੜਿਆ ਹੁੰਦਾ ਸੀ। ਇਸ ਨੂੰ ਆਲੇ ਦੁਆਲਿਓਂ ਹੋਰ ਛੋਟੇ ਨਗਾਂ ਨੇ ਘੇਰਿਆ ਹੁੰਦਾ ਸੀ। ਤੀਲੀ ਅਤੇ ਲੌਂਗ ਵਿੱਚੋਂ ਵਧੇਰੇ ਸੁੰਦਰ ਕੌਣ ਹੈ, ਇਸ ਦਾ ਫੈਸਲਾ ਕਰਨਾ ਬਹੁਤ ਕਠਿਨ ਜਾਪਦਾ ਹੈ। ਤਾਂਹੀਓ ਤਾਂ ਇੱਕ ਲੋਕ ਗੀਤ ਦੇ ਵਿੱਚ ਇਸ ਦੀ ਵਡਮੁੱਲੀ ਚਰਚਾ ਵੀ ਕੀਤੀ ਗਈ ਹੈ। ਤੀਲੀ ਲੌਂਗ ਦਾ ਮੁਕੱਦਮਾ ਭਾਰੀ, ਥਾਣੇਦਾਰਾ ਸੋਚ ਕੇ ਕਰੀਂ। ਤੋ ਇਹ ਸੀ ਲੌਂਗ ਅਤੇ ਤੀਲੀ ਦੇ ਬਾਰੇ। ਅਤੇ ਅੱਗੇ ਬਹੁਤ ਹੀ ਖੂਬਸੂਰਤ ਜਿਹੜਾ ਗਹਿਣਾ ਹੈ ਮਛਲੀ। ਮਛਲੀ ਨੱਕ ਦੀਆਂ ਦੋਵਾਂ ਨਾਸਾਂ ਦੇ ਵਿਚਕਾਰਲੀ ਹੱਡੀ ਵਿੱਚ ਪਹਿਨੀ ਜਾਂਦੀ ਸੀ। ਨੱਥ, ਇਹ ਬਿੰਨੇ ਨੱਕ ਦੀ ਗਲੀ ਤੋਂ ਸ਼ੁਰੂ ਹੋ ਕੇ ਇੱਕ ਗੁਲਾਈ ਦੀ ਤਰ੍ਹਾਂ ਖੱਬੇ ਪਾਸੇ ਵਾਲਾਂ ਨਾਲ ਜੁੜ ਜਾਂਦੀ ਸੀ। ਖੱਬੇ ਪਾਸੇ ਵਾਲਾਂ ਦੇ ਨਾਲ ਜੁੜ ਜਾਂਦੀ ਸੀ, ਜਿਹੜੇ ਵਾਲ ਔਰਤਾਂ ਵਾਹੁੰਦੀਆਂ ਸਨ ਲਟਕਦੇ। ਗਹਿਣਿਆਂ ਤੋਂ ਇਲਾਵਾ ਨੱਕ ਵਿੱਚ ਕੋਕਾ, ਬੁਲਾਕ, ਮੇਖ, ਬੇਸਰਾ ਅਤੇ ਨੁਕਰਾ ਇਹ ਵੀ ਗਹਿਣੇ ਸਨ ਜਿਹੜੇ ਕਿ ਰਿਵਾਜ ਮੁਤਾਬਕ ਪਹਿਨੇ ਜਾਂਦੇ ਸਨ। ਕੰਨ ਵਿੰਨ੍ਹ ਕੇ ਜਿਹੜੇ ਗਹਿਣੇ ਪਹਿਨੇ ਜਾਂਦੇ ਹਨ, ਉਹਨਾਂ ਬਾਰੇ ਵੀ ਆਪਾਂ ਦੇਖਦੇ ਹਾਂ। ਪਿੱਪਲ ਪੱਤੀਆਂ, ਇਹ ਔਰਤਾਂ ਵਿੱਚ ਬਹੁਤ ਪ੍ਰਚਲਿਤ ਗਹਿਣਾ ਸੀ। ਇਸ ਨੂੰ ਪਹਿਨਣ 'ਚ ਉਹ ਬੜੀ ਸ਼ਾਨ ਸਮਝਦੀਆਂ ਸਨ। ਇਸ ਗਹਿਣੇ ਨਾਲ ਪਿੱਪਲ ਦੇ ਪੱਤਿਆਂ ਵਾਂਗ ਦੋ ਤਿੰਨ ਪੱਤੇ ਜਿਹੇ ਲੱਗੇ ਹੁੰਦੇ ਸਨ। ਇਸ ਗਹਿਣੇ ਦੀ ਸੁੰਦਰਤਾ ਬਾਰੇ ਪੰਜਾਬੀ ਲੋਕ ਗੀਤਾਂ ਦੇ ਵਿੱਚ ਬਹੁਤ ਸਾਰਾ ਸਾਨੂੰ ਸੁਣਨ ਨੂੰ ਮਿਲਦਾ ਹੈ। ਆਹ ਲੈ ਨੱਤੀਆਂ, ਕਰਾ ਲੈ ਪਿੱਪਲ ਪੱਤੀਆਂ, ਕਿਸੇ ਦੇ ਨਾਲ ਗੱਲ ਨਾ ਕਰੀਂ। ਤੁੰਗਲ, ਤੁੰਗਲ ਗੋਲ ਚੂੜੀਆਂ ਵਾਂਗ ਪਲੇਨ ਡੰਡੀਆਂ ਨੂੰ ਕਹਿੰਦੇ ਸਨ। ਦੇਖੋ, ਬਹੁਤ ਸਾਰੇ ਅਜਿਹੇ ਗਹਿਣੇ ਆ ਜਿਨ੍ਹਾਂ ਨੂੰ ਸ਼ਾਇਦ ਸ਼ਾਇਦ ਬਹੁਤ ਲੋਕ ਪਹਿਲੀ ਵਾਰ ਸੁਣ ਸੁਣਦੇ ਹੋਣ। ਤੁੰਗਲ ਇਹ ਵੀ ਬੜਾ ਉਦੋਂ ਦਾ ਪੁਰਾਤਨ ਮਸ਼ਹੂਰ ਗਹਿਣਾ ਸੀ, ਪਰ ਬਹੁਤ ਘੱਟ ਲੋਕ ਤੁੰਗਲ ਤੋਂ ਜਾਣੂ ਹੋਣਗੇ। ਕੋਕਰੂ, ਕੋਕਰੂ ਕੰਨ ਦੀ ਗਲੀ ਦੇ ਬਾਹਰਲੇ ਵਧਵੇਂ ਭਾਗ ਵਿੱਚ ਪਹਿਨੇ ਜਾਂਦੇ ਸਨ।
ਗੁਰਦਾਸ ਮਾਨ ਨੇ ਕੋਕਰੂਆਂ ਬਾਰੇ ਵੀ ਆਪਣੇ ਗੀਤ ਵਿੱਚ ਜ਼ਿਕਰ ਕੀਤਾ ਹੈ। ਕੰਨਾਂ ਵਿੱਚੋਂ ਕੋਕਰੂ ਤੇ ਬਾਲੀਆਂ ਵੀ ਗਈਆਂ, ਘੱਗਰੇ ਵੀ ਗਏ ਤੇ ਫੁਲਕਾਰੀਆਂ ਵੀ ਗਈਆਂ। ਸੋ ਬਹੁਤ ਵਿਸਥਾਰ ਦੇ ਰੂਪ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਕਾਫੀ ਸਮਾਂ, ਵੀਡੀਓ ਵੀ ਕਾਫੀ ਲੰਬੀ ਹੋ ਜਾ ਜਾਵੇਗੀ, ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਇੱਕ ਗਹਿਣਾ ਹੈ ਬੁਜਲੀਆਂ। ਇਹ ਸਿਲਾਈ ਮਸ਼ੀਨ ਦੀ ਫਿਰਕੀ ਵਾਂਗ ਇੱਕ ਗਹਿਣਾ ਸੀ ਜੋ ਕੰਨਾਂ 'ਚ ਵੱਡੀਆਂ ਗਲੀਆਂ ਕਢਵਾ ਕੇ ਪਹਿਨਿਆ ਜਾਂਦਾ ਸੀ। ਕੁਝ ਗਹਿਣਿਆਂ ਤੋਂ ਇਲਾਵਾ ਕੰਨਾਂ ਵਿੱਚ ਕਾਂਟੇ, ਢੇਡੂ, ਝੁਮਕੇ, ਡੰਡੀਆਂ, ਲੋਟਣ, ਬੁੰਦੇ, ਸੋਨ ਚਿੜੀਆਂ, ਟੋਪਸ, ਕੰਢੀ, ਰੇਲਾਂ, ਮਾਮੇ ਮੁਰਕੀਆਂ ਅਤੇ ਬਹਾਦਰਨੀਆਂ ਆਦਿ ਗਹਿਣੇ ਵੀ ਪਹਿਨੇ ਜਾਂਦੇ ਸਨ। ਗਲੇ ਦੁਆਲੇ ਜੇਕਰ ਪਹਿਨੇ ਜਾਣ ਵਾਲੇ ਗਹਿਣਿਆਂ ਦੀ ਆਪਾਂ ਗੱਲ ਕਰੀਏ ਤਾਂ ਤੱਗਾ, ਹਮੇਲ, ਇਨਾਮ ਅਤੇ ਬੁਗਤੀਆਂ। ਗਲੇ ਵਿੱਚ ਧਾਗੇ ਨੂੰ ਮੇਲ ਕੇ ਜੇਕਰ ਪੌਂਡ ਪਾਏ ਜਾਣ ਤਾਂ ਇਹ ਤੱਗਾ ਅਖਵਾਉਂਦਾ ਸੀ। ਪੌਂਡ ਜਿਹੜਾ ਹੈ ਉਹ ਇੰਗਲੈਂਡ ਦੀ ਕਰੰਸੀ ਆ। ਪੁਰਾਣੇ ਸਮਿਆਂ ਦੇ ਵਿੱਚ ਜੇ ਪੌਂਡ ਪਾਏ ਜਾਂਦੇ ਸੀ ਤਾਂ ਉਸ ਗਹਿਣੇ ਨੂੰ ਤੱਗਾ ਕਹਿੰਦੇ ਸਨ। ਜੇਕਰ ਰੁਪਏ ਪਾਏ ਜਾਂਦੇ ਸਨ ਤਾਂ ਉਸ ਨੂੰ ਹਮੇਲ ਕਹਿੰਦੇ ਸਨ। ਜੇਕਰ ਸੋਨੇ ਦੇ ਪੈਸੇ ਪਾਏ ਜਾਣ ਤਾਂ ਉਹਨੂੰ ਬੁਗਤੀਆਂ ਕਹਿੰਦੇ ਸਨ। ਜੇਕਰ ਤਿਕੋਣੇ ਤਵੀਤ ਹੋਣ ਤਾਂ ਇਨਾਮ ਅਖਵਾਉਂਦਾ ਸੀ। ਦੇਖੋ ਕਿੰਨੇ ਪ੍ਰਕਾਰ ਦੇ ਇਹ ਗਹਿਣੇ ਆ ਜਿਹੜੇ ਅੱਜ ਅਸੀਂ ਤੁਹਾਡੇ ਨਾਲ ਇਹ ਸਾਂਝੇ ਕਰ ਰਹੇ ਹਾਂ। ਇੱਕ ਬਹੁਤ ਹੀ ਅਨੋਖਾ ਗਹਿਣਾ ਸੀ ਜਿਸ ਦਾ ਨਾਂ ਸੀ ਸੌਕਣ ਮੋਹਰਾ। ਜਦੋਂ ਕਿਸੇ ਵਿਅਕਤੀ ਦੀ ਪਤਨੀ ਦੀ ਮੌਤ ਹੋ ਜਾਂਦੀ ਸੀ, ਉਸ ਤੋਂ ਬਾਅਦ ਉਸ ਦੀ ਦੂਸਰੀ ਪਤਨੀ ਨੂੰ ਇੱਕ ਹਾਰ ਬਣਵਾ ਕੇ ਦਿੱਤਾ ਜਾਂਦਾ ਸੀ ਜਿਸ ਨੂੰ ਸੌਕਣ ਮੋਹਰਾ ਕਿਹਾ ਜਾਂਦਾ ਸੀ। ਜੁਗਨੀ ਵੀ ਇੱਕ ਪੁਰਾਤਨ ਸਮੇਂ ਦਾ ਗਹਿਣਾ ਰਿਹਾ। ਜੁਗਨੀ ਗਲੇ ਦਾ ਇੱਕ ਮਹੱਤਵਪੂਰਨ ਗਹਿਣਾ ਸੀ। ਜੁਗਨੀ ਹਾਰ ਦੇ ਮੱਧ ਵਿੱਚ ਆ ਕੇ ਹੇਠਾਂ ਵੱਲ ਨੂੰ ਲਟਕਦੀ ਦਿਖਾਈ ਦਿੰਦੀ ਸੀ। ਇਸ ਦੇ ਖੱਬੇ ਅਤੇ ਸੱਜੇ ਪਾਸੇ ਹਰੇ ਅਤੇ ਲਾਲ ਨਗ ਲੱਗੇ ਹੁੰਦੇ ਸਨ। ਗਲੇ ਵਿੱਚ ਜਿਹੜੇ ਗਹਿਣੇ ਆ ਉਹ ਇਸ ਤੋਂ ਇਲਾਵਾ ਹੋਰ ਵੀ ਗਲੇ ਵਿੱਚ ਪਾਉਣ ਵਾਲੇ ਗਹਿਣੇ ਅਸੀਂ ਤੁਹਾਨੂੰ ਦੱਸਦੇ ਹਾਂ। ਜੰਜੀਰੀ, ਚੌਂਕੀ, ਹੱਸ, ਰਾਣੀ ਹਾਰ, ਤਵੀਤ, ਮੱਖੀ, ਹੌਲ ਦਿਲੀ, ਚੁਟਾਲਾ, ਲੋਕਟ, ਪੈਂਡਲ, ਸਿੰਘ ਤਵੀਤ, ਗੁਲੂਬੰਦ, ਤੰਦੀਰਾ, ਮਾਲਾ, ਨੌ ਰਤਨਾ ਸੈੱਟ, ਇੱਦਾਂ ਦੇ ਬਹੁਤ ਸਾਰੇ ਗਹਿਣੇ ਸਨ ਜੋ ਮੁਟਿਆਰਾਂ ਬਹੁਤ ਚਾਅ ਦੇ ਨਾਲ ਪਹਿਨਦੀਆਂ ਸਨ। ਕੁਝ ਗਹਿਣੇ ਅਜਿਹੇ ਹਨ ਜਿਹੜੇ ਇਸਤਰੀਆਂ ਵਾਲਾਂ ਦੇ ਵਿੱਚ ਲਗਾਉਂਦੀਆਂ, ਕੁਝ ਵਾਲਾਂ ਨੂੰ ਗੁੰਦ ਕੇ ਲਗਾਏ ਜਾਣ ਵਾਲੇ ਇਹ ਗਹਿਣੇ ਹਨ, ਜਿਵੇਂ ਸੱਗੀ ਫੁੱਲ। ਔਰਤਾਂ ਆਪਣੇ ਵਾਲਾਂ ਨੂੰ ਸ਼ਿੰਗਾਰਨ ਲਈ ਸਿਰ ਉੱਪਰ ਸੱਗੀ ਅਤੇ ਫੁੱਲ ਸਜਾਉਂਦੀਆਂ ਸਨ। ਸਿਰ ਦੇ ਪਿਛਲੇ ਹਿੱਸੇ ਉੱਤੇ ਵਾਲਾਂ ਦੀਆਂ ਮੀਂਢੀਆਂ ਕਰਕੇ ਖੱਬੇ ਅਤੇ ਸੱਜੇ ਪਾਸੇ ਦੋ ਫੁੱਲ ਲਗਾਏ ਜਾਂਦੇ ਸਨ। ਇਹਨਾਂ ਫੁੱਲਾਂ ਦੇ ਐਨ ਵਿਚਕਾਰ ਸੱਗੀ ਲਗਾਈ ਜਾਂਦੀ ਸੀ। ਕਈ ਔਰਤਾਂ ਸੱਗੀ ਅਤੇ ਫੁੱਲ ਸਿਰ ਦੇ ਅਗਲੇ ਹਿੱਸੇ 'ਤੇ ਵੀ ਲਗਾਉਂਦੀਆਂ ਸਨ। ਸ਼ਿੰਗਾਰ ਪੱਟੀ। ਸ਼ਿੰਗਾਰ ਪੱਟੀ ਮੱਥੇ ਤੋਂ ਦੋਵਾਂ ਕੰਨਾਂ ਵੱਲ ਨੂੰ ਕੁੱਬੇ ਘੁਮਾਓ ਦੇ ਰੂਪ ਵਿੱਚ ਲਟਕਦੀ ਦਿਖਾਈ ਦਿੰਦੀ ਸੀ। ਦੇਖੋ ਕਿੰਨਾ ਵਧੀਆ ਗਹਿਣਾ ਨਾ ਸ਼ਿੰਗਾਰ ਪੱਟੀ। ਇੱਕ ਹੋਰ ਖੂਬਸੂਰਤ ਗਹਿਣਾ ਟਿੱਕਾ। ਟਿੱਕਾ ਮੱਥੇ ਤੋਂ ਸ਼ੁਰੂ ਹੋ ਕੇ ਵਾਲਾਂ ਦੇ ਮੱਧ 'ਚ ਜਾ ਕੇ ਜੁੜ ਜਾਂਦਾ ਸੀ। ਟਿੱਕੇ ਤੋਂ ਤਾਂ ਅੱਜ ਵੀ ਇਹ ਬਹੁਤ ਸਾਰੀਆਂ ਜਿਹੜੀਆਂ ਬੀਬੀਆਂ ਉਹ ਜਾਣੂ ਨੇ। ਆਮ ਹੀ ਵਿਆਹ ਸ਼ਾਦੀਆਂ ਦੀ ਪਾਰਟੀਆਂ ਦੇ ਵਿੱਚ ਟਿੱਕੇ ਜਿਹੜੇ ਉਹ ਸਾਨੂੰ ਲਾਏ ਹੋਏ ਨਜ਼ਰ ਵੀ ਆਉਂਦੇ ਆ। ਕਲਿੱਪ, ਇਹ ਸਿਰ ਦੇ ਪਿਛਲੇ ਹਿੱਸੇ 'ਚ ਵਾਲਾਂ ਵਿਚਾਲੇ ਚੀਰ ਦੇ ਖੱਬੇ ਅਤੇ ਸੱਜੇ ਪਾਸੇ ਲਗਾਏ ਜਾਂਦੇ ਹਨ। ਇਹ ਆਪਸ ਵਿੱਚ ਮੇਲੇ ਹੋਏ ਧਾਗੇ ਨਾਲ ਜੁੜੇ ਹੁੰਦੇ ਸਨ। ਜਿਹੜਾ ਪੁਰਾਣਾ ਕਲਿੱਪ ਆ ਉਹਦੀ ਆਪਾਂ ਇਹ ਗੱਲ ਤੁਹਾਨੂੰ ਦੱਸੀ ਆ। ਝੂਮਰ ਸੂਈ, ਇਹ ਵਾਲਾਂ ਵਿੱਚ ਟੇਢਾ ਚੀਰ ਕੱਢ ਕੇ ਖੱਬੇ ਭਰਵੱਟੇ ਦੇ ਐਨ ਉੱਪਰ ਆ ਟਿਕਦੀ ਸੀ। ਜਿਹੜੇ ਗਹਿਣੇ ਅਸੀਂ ਤੁਹਾਨੂੰ ਦੱਸਿਆ ਉਸ ਤੋਂ ਹੋਰ ਉਸ ਤੋਂ ਇਲਾਵਾ ਹੋਰ ਵੀ ਕਈ ਬਹੁਤ ਬਾ ਕਮਾਲ ਗਹਿਣੇ ਹਨ। ਬਘਿਆੜੀ, ਠੂਠੀਆਂ, ਦੌਣੀ, ਛੱਬਾ, ਚੌਂਕ, ਬੰਦ ਅਤੇ ਬਰੋਲਾ।
ਆਦਿ ਵਾਲਾਂ ਵਿੱਚ ਸਜਾਏ ਜਾਣ ਵਾਲੇ ਪ੍ਰਮੁੱਖ ਗਹਿਣੇ ਸਨ। ਦੇਖੋ, ਜਿਹੜੇ ਪੁਰਾਤਨ ਗਹਿਣੇ ਸਨ, ਅੱਜ ਉਹਨਾਂ ਸਮਿਆਂ ਤੋਂ ਲੈ ਕੇ ਅੱਜ ਤੱਕ ਕਈ ਸਮਾਨਾਰਥੀ ਸ਼ਬਦ ਵੀ ਅਸੀਂ ਵਰਤਦੇ ਹਾਂ। ਕਈ ਵਾਰ ਕਿਸੇ ਚੀਜ਼ ਨੂੰ ਜਦੋਂ ਬਹੁਤ ਹੁੰਮ ਹੁਮਾ ਕੇ ਦੱਸਣਾ ਦੱਸਿਆ ਜਾਵੇ ਤਾਂ ਅਸੀਂ ਕਹਿੰਦੇ ਹਾਂ ਬਈ ਵਾਹ ਬਈ ਵਾਹ, ਆਹ ਤਾਂ ਬਰੋਲਾ ਹੀ ਆ। ਅਤੇ ਅੱਗੇ ਜ਼ਿਕਰ ਕਰਦੇ ਹਾਂ ਵੀਣੀ ਵਿੱਚ ਪਹਿਨੇ ਜਾਣ ਵਾਲੇ ਗਹਿਣੇ। ਪਹਿਲਾ ਗਹਿਣਾ ਜਿਹੜਾ ਹੈਗਾ ਆ, ਤੁਹਾਡੇ ਨਾਲ ਸਾਂਝਾ ਕਰਾਂਗੇ, ਪਰੀਬੰਦ। ਇਹ ਬਾਹਾਂ ਦਾ ਇੱਕ ਬਹੁਤ ਹੀ ਮਸ਼ਹੂਰ ਗਹਿਣਾ ਸੀ। ਇਸ ਚੂੜੇ ਜਿਹੜਾ ਇਹ ਹੈ, ਇਹ ਚੂੜੇ ਦੇ ਵਿਚਾਲੇ ਪਹਿਨਿਆ ਜਾਂਦਾ ਸੀ। ਇਸ ਨੂੰ ਛੋਟੇ ਛੋਟੇ ਘੁੰਗਰੂਆਂ ਨਾਲ ਸਜਾਇਆ ਜਾਂਦਾ। ਇਹ ਘੁੰਗਰੂ ਬਾਂਹ ਹਿਲਦੀਆਂ ਤਾਂ ਨਾਲ ਛਣ ਛਣ ਦਾ ਜਿਹੜਾ ਸ਼ੋਰ ਕਰਦਾ ਸੀ। ਗਜਰੇ, ਇਹ ਚੂੜੀਆਂ ਦੀ ਤਰ੍ਹਾਂ ਬਾਹਾਂ ਦੇ ਗਹਿਣੇ ਹਨ। ਇਹਨਾਂ ਵਿੱਚ ਗਲੀਆਂ ਹੁੰਦੀਆਂ ਸਨ, ਪਰ ਆਟਾ ਗੁੰਨ੍ਹਣ ਸਮੇਂ ਇਹਨਾਂ ਵਿੱਚ ਆਟਾ ਫਸ ਜਾਂਦਾ ਸੀ। ਸੋ ਕਈ ਸਵਾਣੀਆਂ ਜਿਹੜੀਆਂ ਨੇ, ਉਹ ਬਗੈਰ ਗਲੀਆਂ ਤੋਂ ਵੀ ਗਹਿਣੇ ਪਹਿਨਦੀਆਂ ਸਨ। ਇਹਨਾਂ ਨੂੰ ਘੜੀ ਵਾਂਗ ਚਾਬੀ ਲੱਗੀ ਹੁੰਦੀ ਸੀ। ਇਹ ਗਜਰੇ ਬਾਹਾਂ 'ਚੋਂ ਪਹਿਨਣ ਤੋਂ ਬਾਅਦ ਇਹਨਾਂ ਗਜਰਿਆਂ ਨੂੰ ਲੱਗੀ ਚਾਬੀ ਨਾਲ ਚੰਗੀ ਤਰ੍ਹਾਂ ਕੱਸ ਵੀ ਲਿਆ ਜਾਂਦਾ ਸੀ ਅਤੇ ਖੋਲ੍ਹ ਵੀ ਦਿੱਤਾ ਜਾਂਦਾ ਸੀ। ਵੀਣੀ ਦੇ ਇਹਨਾਂ ਗਹਿਣਿਆਂ ਤੋਂ ਇਲਾਵਾ ਬਹੁਤ ਖੂਬਸੂਰਤ ਗਹਿਣਿਆਂ ਦੀ ਜੇ ਤੁਹਾਡੇ ਨਾਲ ਸਾਂਝ ਪਾਈਏ, ਬਾਜੂਬੰਦ, ਗੋਖੜੂ, ਪਹੁੰਚੀ, ਕੰਗਣ ਅਤੇ ਕਲੀਰੇ, ਇਹ ਜਿਹੜੇ ਇਹ ਗਹਿਣੇ ਆ, ਇਹ ਵੀ ਬਹੁਤ ਉਸ ਸਮੇਂ ਦੇ ਪ੍ਰਮੁੱਖ ਗਹਿਣੇ ਸਨ। ਉਂਗਲਾਂ ਵਿੱਚ ਪਾਉਣ ਵਾਲੇ ਜੇਕਰ ਗਹਿਣਿਆਂ ਦੀ ਗੱਲ ਕਰੀਏ ਤਾਂ ਮੁੰਦਰੀ, ਛਾਪ, ਕਲੀਚੜੀ ਅਤੇ ਆਰਸੀ ਆਦਿ ਗਹਿਣੇ ਸਨ। ਪੈਰਾਂ ਵਿੱਚ ਪਹਿਨੇ ਜਾਣ ਵਾਲੇ ਗਹਿਣੇ, ਪੈਰਾਂ ਦੀਆਂ ਪੰਜ ਉਂਗਲਾਂ ਵਿੱਚ ਇੱਕੋ ਜਿਹੀਆਂ ਪੰਜ ਛਾਪਾਂ ਵੀ ਪਹਿਨੀਆਂ ਜਾਂਦੀਆਂ ਸਨ, ਜਿਨ੍ਹਾਂ ਨੂੰ ਪੰਜ ਅੰਗਲਾਂ ਕਹਿੰਦੇ ਸਨ। ਇਹਨਾਂ ਤੋਂ ਇਲਾਵਾ ਪੰਜੇਬਾਂ, ਪਟੜੀਆਂ, ਲੱਛੇ, ਝਾਂਜਰਾਂ, ਬਾਂਕਾ ਅਤੇ ਬਿਛੂਏ, ਇਹ ਜਿਹੜੇ ਗਹਿਣੇ ਆ, ਉਹ ਵੀ ਪੈਰਾਂ ਦੀਆਂ ਉਂਗਲੀਆਂ ਦੇ ਵਿੱਚ ਪਹਿਨੇ ਜਾਂਦੇ।
ਜੇ ਅਸੀਂ ਪੁਰਾਤਨ ਮਰਦਾਂ ਦੇ ਜਿਹੜੇ ਗਹਿਣੇ ਪਹਿਨੇ ਜਾਂਦੇ ਸਨ ਉਹਨਾਂ ਦੀ ਗੱਲ ਨਾ ਕਰੀਏ ਤਾਂ ਇਹ ਵੀਡੀਓ ਜਿਹੜੀ ਆ ਸਾਡੀ ਅਧੂਰੀ ਰਹਿ ਜਾਵੇਗੀ। ਇਸ ਕਰਕੇ ਆਪਾਂ ਮਰਦਾਂ ਦੇ ਗਹਿਣਿਆਂ ਨਾਲ ਵੀ ਇੱਕ ਸਾਂਝ ਪਾਉਂਦੇ ਹਾਂ। ਜਿਹੜੇ ਉਸ ਸਮੇਂ ਸ਼ੌਕੀਨ ਮੁੰਡੇ ਹੁੰਦੇ ਸਨ, ਉਹ ਜਿਹੜੇ ਗਹਿਣੇ ਪਾਉਂਦੇ ਸਨ, ਜਿਵੇਂ ਕੈਂਠਾ, ਸੋਨੇ ਦਾ ਕੜਾ, ਸੋਨੇ ਦੀ ਜੰਜੀਰੀ, ਨੱਤੀਆਂ, ਕੰਨਾਂ ਦੇ ਵਾਲੇ, ਅਜਿਹੇ ਗਹਿਣੇ ਜਿਹੜੇ ਆ ਉਹ ਪਹਿਨਦੇ ਸਨ। ਬੇਸ਼ੁਮਾਰ ਸੋਨੇ ਚਾਂਦੀ ਦੇ ਪੁਰਾਤਨ ਲੋਕ ਗਹਿਣਿਆਂ ਦੀ ਥਾਂ ਅੱਜ ਪਦਾਰਥਵਾਦੀ ਜਿਹੜਾ ਯੁੱਗ ਆ, ਉਹਨੇ ਨਵੇਂ ਨਵੇਂ ਮੈਟਲਾਂ ਦੇ ਗਹਿਣੇ ਜਿਹੜੇ ਆ ਉਹ ਪਹਿਨਣੇ ਸ਼ੁਰੂ ਕਰ ਦਿੱਤੇ ਹਨ, ਜਿਵੇਂ ਸਟੋਨ ਮੈਟਲ, ਤਾਂਬਾ, ਲੋਹਾ, ਪਿੱਤਲ। ਇੱਕ ਨਵਾਂ ਧਾਤ ਹੈਗੀ ਆ ਏ ਡੀ ਕਹਿੰਦੇ ਉਹਨੂੰ, ਅਮਰੀਕਨ ਡਾਇਮੰਡ। ਸੋ ਅੱਜ ਜੇ ਅਸੀਂ ਦੇਖੀਏ ਤਾਂ ਗਹਿਣਿਆਂ ਦੀ ਜਿਹੜੀ ਬਹੁਤਾਤ ਆ ਉਹ ਬਹੁਤ ਘਟ ਚੁੱਕੀ ਹੈ। ਜਾਂ ਤਾਂ ਕਹਿ ਲਓ ਕਿ ਸੋਨਾ ਚਾਂਦੀ ਉਹਨਾਂ ਲੋਕਾਂ ਕੋਲ ਹੈ ਜਿਹੜੇ ਗੁੰਜਾਇਸ਼ੀ ਨੇ, ਅਤੇ ਬਰਾਬਰਤਾ ਜਿਹੜੀ ਆ, ਇਕੁਐਲਿਟੀ ਜਿਹੜੀ ਆ, ਉਹ ਮਨੁੱਖਤਾ ਦੇ ਵਿੱਚ ਕਾਫੀ ਆ ਜਾਣ ਕਾਰਨ ਲੋਕੀ ਗਹਿਣਾ ਪਹਿਨਣਾ ਬਹੁਤ ਘੱਟ ਪਸੰਦ ਕਰਦੇ ਹਨ ਅਤੇ ਇੱਕ ਰਿਵਾਜ਼ ਬਣ ਗਿਆ ਕਿ ਜਿਹੜੇ ਗਹਿਣੇ ਆ ਉਹ ਨਾ ਪਹਿਨੇ ਜਾਣ। ਜੇਕਰ ਆਪਾਂ ਸਿੱਖ ਧਰਮ ਦੀ ਗੱਲ ਕਰੀਏ ਤਾਂ ਗੁਰੂ ਪਾਤਸ਼ਾਹ ਨੇ ਸਿੱਖੀ ਦੇ ਵਿੱਚ ਗਹਿਣੇ ਜਿਹੜੇ ਆ ਉਹ ਪਹਿਨਣ ਤੋਂ ਵਰਜ ਦਿੱਤਾ, ਕਿਉਂਕਿ ਵਰਜਣ ਦਾ ਇੱਕੋ ਇੱਕ ਮਤਲਬ ਸੀ ਕਿ ਜਿਹੜੇ ਅਮੀਰ ਸਨ ਉਹ ਪਹਿਨ ਸਕਦੇ ਸਨ, ਜਿਹੜਾ ਗਰੀਬ ਆ ਉਹਦੇ ਕੋਲ ਪਹਿਨਣ ਦੀ ਸਮਰੱਥਾ ਨਹੀਂ ਸੀ। ਸੋ ਮਹਾਰਾਜ ਨੇ ਆਪਣੇ ਸਿੱਖ ਨੂੰ ਬਰਾਬਰਤਾ ਦੇ ਉੱਤੇ ਖੜ੍ਹਾ ਕਰਨ ਲਈ ਗਹਿਣਿਆਂ ਤੋਂ ਵਰਜ ਦਿੱਤਾ ਅਤੇ ਕੜਾ ਜਿਹੜਾ ਆ ਉਹ ਮਹਾਰਾਜ ਨੇ ਇੱਕ ਪਹਿਰਾਵੇ ਦੇ, ਇੱਕ ਪਹਿਨਣ ਦੇ ਤੌਰ ਦੇ ਉੱਤੇ ਸਿੱਖ ਨੂੰ ਬਖਸ਼ ਬਖਸ਼ਿਆ। ਅੱਜ ਜਿਹੜੇ ਜਿਹੜੇ ਗਹਿਣੇ ਦੀ ਗੱਲ ਤੁਹਾਡੇ ਨਾਲ ਅਸੀਂ ਸਾਂਝੀ ਕਰੀ ਆ, ਕਮੈਂਟਸ ਦੇ ਵਿੱਚ ਜੇ ਕੋਈ ਗਹਿਣਾ ਸਾਤੋਂ ਰਹਿ ਗਿਆ ਹੋਵੇ ਤਾਂ ਉਹ ਦੱਸਣ ਦੀ ਜ਼ਰੂਰ ਕਿਰਪਾਲਤਾ ਕਰਨੀ, ਅਤੇ ਕਿਹੜੇ ਕਿਹੜੇ ਵਿਅਕਤੀ ਇਹੋ ਜਿਹੇ ਹਨ ਕਮੈਂਟਸ ਕਰਕੇ ਜ਼ਰੂਰ ਦੱਸਿਓ ਜਿਹੜੇ ਇਹਨਾਂ ਗਹਿਣਿਆਂ ਬਾਰੇ ਪਹਿਲਾਂ ਤੋਂ ਜਾਣਦੇ ਸਨ। ਧੰਨਵਾਦ।